ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਆਪਣੇ YouTube channel ਤੇ। ਅੱਜ ਬਣਾਵਾਂਗੇ ਆਪਾਂ ਆਲੂ ਗੋਭੀ ਦੀ ਸਬਜ਼ੀ ਬਹੁਤ ਹੀ ਆਸਾਨ ਤਰੀਕੇ ਨਾਲ। ਤੁਸੀਂ ਵੀ ਇਸ ਤਰੀਕੇ ਨਾਲ ਬਣਾ ਕੇ ਦੇਖਿਓ, ਬਹੁਤ ਹੀ ਸਵਾਦ ਸਬਜ਼ੀ ਬਣਦੀ ਹੈ। ਆਲੂ ਗੋਭੀ ਦੀ ਸਬਜ਼ੀ ਲਈ ਇੱਕ ਫੁੱਲ ਮੈਂ ਗੋਭੀ ਦਾ ਲਿਆ, ਦੋ ਆਲੂ ਲਏ, ਦੋ ਪਿਆਜ਼, ਇੱਕ ਟਮਾਟਰ, ਤਿੰਨ ਤੋਂ ਚਾਰ ਹਰੀ ਮਿਰਚ, ਥੋੜ੍ਹਾ ਜਿਹਾ ਧਨੀਆ। ਹਾਂਜੀ, ਜੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਸਬਸਕ੍ਰਾਈਬ ਕਰ ਦਿਓ। ਸਭ ਤੋਂ ਪਹਿਲਾਂ ਮੈਂ ਗੋਭੀ ਨੂੰ ਕੱਟ ਕੇ ਧੋ ਲਿਆ। ਸਭ ਤੋਂ ਪਹਿਲਾਂ ਮੈਂ ਗੈਸ ਉੱਪਰ ਕੜਾਹੀ ਰੱਖੀ। ਕੜਾਹੀ ਦੇ ਵਿੱਚ ਮੈਂ ਤਿੰਨ ਤੋਂ ਚਾਰ ਚਮਚ ਸਰ੍ਹੋਂ ਦੇ ਤੇਲ ਦੇ ਪਾਏ। ਸਬਜ਼ੀ ਸਰ੍ਹੋਂ ਦੇ ਤੇਲ ਦੇ ਵਿੱਚ ਹੀ ਵਧੀਆ ਲੱਗਦੀ ਹੈ। ਫਿਰ ਉਸ ਤੋਂ ਬਾਅਦ ਮੈਂ ਜੀਰਾ ਪਾਇਆ ਇੱਕ ਚਮਚ ਤੇ ਜੀਰੇ ਨੂੰ ਆਪਾਂ ਹਲਕਾ ਜਿਹਾ ਫਰਾਈ ਕਰ ਲਵਾਂਗੇ। ਜੀਰਾ ਫਰਾਈ ਹੋਣ ਤੋਂ ਬਾਅਦ ਮੈਂ ਨਾਲ ਦੀ ਨਾਲ ਪਿਆਜ਼ ਪਾ ਦਿੱਤੇ। ਨਾਲ ਦੀ ਨਾਲ ਪਿਆਜ਼ਾਂ ਨੂੰ ਹਿਲਾਉਂਦੇ ਰਹਾਂਗੇ। ਤੇ ਹੁਣ ਪਿਆਜ਼ਾਂ ਨੂੰ ਮੈਂ ਲਾਈਟ ਬਰਾਊਨ ਕਰ ਲਿਆ ਤੇ ਉਹਦੇ ਵਿੱਚ ਮੈਂ ਟਮਾਟਰ ਤੇ ਹਰੀ ਮਿਰਚ ਪਾ ਦਿੱਤੀ ਤੇ ਨਾਲ ਦੀ ਨਾਲ ਮੈਂ ਲਸਣ ਅਦਰਕ ਦਾ ਪੇਸਟ ਪਾ ਦਿੱਤਾ। ਇਹਨੂੰ ਆਪਾਂ ਚੰਗੀ ਤਰ੍ਹਾਂ ਹਿਲਾਉਂਦੇ ਰਹਾਂਗੇ। ਤੇ ਟਮਾਟਰ, ਹਰੀ ਮਿਰਚ ਤੇ ਲਸਣ ਅਦਰਕ ਦੇ ਪੇਸਟ ਨੂੰ ਮੈਂ ਹਾਈ ਫਲੇਮ ਤੇ ਭੁੰਨ ਲਿਆ। ਦੇਖੋ, ਹੁਣ ਤੇਲ ਛੱਡ ਦਿੱਤਾ ਇਹਨਾਂ ਨੇ। ਤੇ ਹੁਣ ਮੈਂ ਸੁੱਕੇ ਮਸਾਲੇ ਪਾਉਣ ਲੱਗੀ ਹਾਂ। ਨੂਣ ਤੁਸੀਂ ਆਪਦੇ ਸਵਾਦ ਅਨੁਸਾਰ ਪਾ ਸਕਦੇ ਹੋ। ਦੋ ਚਮਚ ਮੈਂ ਹਲਦੀ ਦੇ ਪਾਏ, ਇੱਕ ਚਮਚ ਮੈਂ ਦੇਗੀ ਮਿਰਚ ਦਾ ਪਾ ਦਿੱਤਾ ਤੇ ਇੱਕ ਗਰਮ ਮਸਾਲਾ ਪਾ ਦਿੱਤਾ, ਇੱਕ ਮੈਂ ਸਬਜ਼ੀ ਮਸਾਲਾ ਪਾ ਦਿੱਤਾ। ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਇੱਕ ਤੋਂ ਦੋ ਮਿੰਟ ਲਈ ਮੈਂ ਮਸਾਲੇ ਨੂੰ ਚੰਗੀ ਤਰ੍ਹਾਂ ਭੁੰਨ ਲਿਆ ਤੇ ਹੁਣ ਮੈਂ ਉਹਦੇ ਵਿੱਚ ਆਲੂ ਪਾ ਦਿੱਤੇ। ਗੈਸ ਨੂੰ ਆਪਾਂ ਮੀਡੀਅਮ ਫਲੇਮ ਤੇ ਰੱਖਾਂਗੇ। ਆਲੂ ਗੋਭੀ ਦੀ ਸਬਜ਼ੀ ਬਣਾਉਣ ਲਈ ਆਪਾਂ ਆਲੂਆਂ ਨੂੰ ਇਸ ਤਰ੍ਹਾਂ ਭੁੰਨਾਂਗੇ ਤਾਂ ਜੋ ਆਲੂ ਸੌਫਟ ਹੋ ਜਾਣਗੇ, ਕਿਉਂਕਿ ਜਿਹੜੀ ਗੋਭੀ ਹੁੰਦੀ ਹੈ ਉਹ ਜਲਦੀ ਸੌਫਟ ਹੋ ਜਾਂਦੀ ਹੈ। ਤੇ ਮੈਂ ਹੁਣ ਧਨੀਆ ਪਾਊਡਰ ਪਾ ਦਿੱਤਾ। ਨਾਲ ਦੀ ਨਾਲ ਹਿਲਾਉਂਦੇ ਰਹਾਂਗੇ ਤੇ ਮੈਂ ਹੁਣ ਇਸ ਨੂੰ ਦੋ ਤੋਂ ਤਿੰਨ ਮਿੰਟ ਲਈ ਪਕਾਉਣ ਲਈ ਰੱਖ ਦਿੱਤਾ ਹੈ ਲੋ ਫਲੇਮ ਤੇ। ਆਲੂਆਂ ਨੂੰ ਮੈਂ ਦੋ ਤੋਂ ਤਿੰਨ ਮਿੰਟ ਲਈ ਪਕਾ ਲਿਆ ਹੈ ਤੇ ਹੁਣ ਆਪਾਂ ਇਸ ਨੂੰ ਚੈੱਕ ਕਰਾਂਗੇ ਤੇ ਨਾਲ ਦੀ ਨਾਲ ਹਿਲਾਉਂਦੇ ਰਹਾਂਗੇ। ਆਲੂ ਦੇਖੋ ਹੁਣ ਬਿਲਕੁਲ ਬਣ ਕੇ ਤਿਆਰ ਹੋ ਚੁੱਕੇ ਹਨ ਤੇ ਮੈਂ ਨਾਲ ਦੀ ਨਾਲ ਗੋਭੀ ਪਾ ਦੂੰਗੀ ਹੁਣ।
ਤੇ ਗੈਸ ਨੂੰ ਆਪਾਂ ਲੋ ਫਲੇਮ ਤੋਂ ਹਾਈ ਫਲੇਮ ਤੇ ਕਰ ਦਿੱਤਾ ਹੈ। ਸਾਰੀ ਗੋਭੀ ਪਾਉਣ ਤੋਂ ਬਾਅਦ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਇਸੇ ਤਰ੍ਹਾਂ ਹਿਲਾਉਂਦੇ ਰਹਾਂਗੇ ਗੋਭੀ ਨੂੰ। ਆਲੂ ਗੋਭੀ ਦੀ ਸਬਜ਼ੀ ਤੁਸੀਂ ਵੀ ਇਸੇ ਤਰ੍ਹਾਂ ਜ਼ਰੂਰ ਬਣਾ ਕੇ ਦੇਖਿਓ। ਤੇ ਹੁਣ ਤੁਸੀਂ ਦੇਖ ਸਕਦੇ ਹੋ ਗੋਭੀ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਿਆ ਹੈ ਤੇ ਗੋਭੀ ਨੂੰ ਹੁਣ ਆਪਾਂ ਮੀਡੀਅਮ ਫਲੇਮ ਤੇ ਪਕਾਵਾਂਗੇ ਤਾਂ ਕਿ ਜੋ ਗੋਭੀ ਹੈ ਚੰਗੀ ਤਰ੍ਹਾਂ ਸੌਫਟ ਹੋ ਜਾਵੇ। ਸਬਜ਼ੀ ਨੂੰ ਮੈਂ ਢੱਕ ਕੇ ਪਕਾਇਆ ਹੈ ਤਿੰਨ ਤੋਂ ਚਾਰ ਮਿੰਟ, ਤੁਸੀਂ ਵੀ ਦੇਖ ਸਕਦੇ ਹੋ ਇਸ ਤਰ੍ਹਾਂ। ਤੇ ਹੁਣ ਆਪਾਂ ਗੋਭੀ ਨੂੰ ਦੇਖਾਂਗੇ, ਪਰ ਆਪਾਂ ਇਹਨੂੰ ਹਜੇ ਹੋਰ ਪਕਾਵਾਂਗੇ। ਇਸੇ ਤਰ੍ਹਾਂ ਆਪਾਂ ਵਿੱਚ ਵਿੱਚ ਹਿਲਾਉਂਦੇ ਰਹਾਂਗੇ। ਸਬਜ਼ੀ ਨੂੰ ਮੈਂ ਦਸ ਮਿੰਟ ਲਈ ਹੋਰ ਪਕਾ ਲਿਆ ਹੈ ਤੇ ਹੁਣ ਆਪਾਂ ਇਸ ਨੂੰ ਦੇਖਾਂਗੇ। ਸਬਜ਼ੀ ਆਪਣੀ ਹੁਣ ਬਿਲਕੁਲ ਤਿਆਰ ਹੈ। ਗੋਭੀ ਦੀ ਸਬਜ਼ੀ ਦੇ ਲਾਸਟ ਦੇ ਵਿੱਚ ਆਪਾਂ ਇਹਦੇ ਵਿੱਚ ਹਰਾ ਧਨੀਆ ਕੱਟਿਆ ਹੋਇਆ ਪਾਵਾਂਗੇ। ਧਨੀਆ ਦੇ ਪਾਉਣ ਨਾਲ ਸਬਜ਼ੀ ਦਾ ਟੇਸਟ ਹੋਰ ਜ਼ਿਆਦਾ ਵੱਧ ਜਾਂਦਾ ਹੈ। ਤੁਸੀਂ ਵੀ ਇਸੇ ਤਰੀਕੇ ਨਾਲ ਗੋਭੀ ਦੀ ਸਬਜ਼ੀ ਬਣਾ ਕੇ ਜ਼ਰੂਰ ਟਰਾਈ ਕਰਨਾ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਡੀ ਗੋਭੀ ਦੀ ਸਬਜ਼ੀ ਕਿਵੇਂ ਬਣੀ ਹੈ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਵੀਡੀਓ ਨੂੰ ਦੇਖਣ ਲਈ ਬਹੁਤ ਬਹੁਤ ਧੰਨਵਾਦ।